ਪਰ ਮਨਪ੍ਰੀਤ, ਮੇਰੇ ਤੇ ਕੋਈ ਮੱਥੇ ਲੱਗਣਾ ਵੀ ਨਹੀਂ ਜੇ ਪਸੰਦ ਕਰਦਾ, ਤੇ ਮੈਂ ਤੈਨੂੰ ਕੀ ਹਾਂ ਕਰਨੀ ਆ? ਮੈਂ ਉਧਰ ਮੈਨੂੰ ਅਮਰਜੀਤ ਉੱਥੇ ਮਿਲੀ ਸੀਗੀ ਤੇ ਉਹ ਤੇ ਵੇਖ ਕੇ ਕਹਿੰਦੇ ਵੀ ਹੁਣ ਮੈਨੂੰ ਤੇ ਸੁਣ ਗਿਆ ਸੀ ਉਦਾਂ ਗੱਲ ਵੀ ਇਹ ਮੱਥੇ ਲੱਗ ਗਈ ਆ ਤੇ ਹੁਣ ਤੇ ਸਾਡਾ ਕੰਮ ਨਹੀਂ ਬਣਨਾ ਹੈਗਾ।
ਕੋਈ ਨੀ ਆ ਵੇਖੋ ਹੁਣ। ਹਾਂ। ਹਾਂਜੀ।
ਤੇ ਮੈਂ ਤਾਂ ਕੋਈ ਮੱਥੇ ਲੱਗਣਾ ਵੀ ਨਹੀਂ ਪਸੰਦ ਕਰਦਾ।
ਉਹ ਏਦਾਂ ਹੀ ਹੁੰਦਾ ਵਾ, ਲੋਕਾਂ ਦੀਆਂ ਗੱਲਾਂ ਹੁੰਦੀਆਂ ਵਾ। ਕੋਈ ਗੱਲ ਨਹੀਂ, ਜਦੋਂ ਤੁਸੀਂ ਉੱਥੇ ਗਏ ਨਾ, ਤੁਸੀਂ ਤੇ ਘਰ ਵੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਚਲੋ ਪਿਛਲਾ ਵੀ ਤੁਹਾਡਾ ਘਰ ਬੜਾ ਵਧੀਆ ਸੀਗਾ ਤੇ ਪਰ ਇਹ ਆ ਵੀ ਜੇ ਹੁਣ ਕਿਸਮਤ ਨੇ ਹਨਾ ਧੱਕਾ ਦੇ ਹੀ ਦਿੱਤਾ ਵਾ, ਹੋ ਸਕਦਾ ਵਾ ਵੀ ਆਪਾਂ ਨੇ ਅੱਗੇ ਜਿਹੜੇ ਕ- ਚੰਗੇ ਕਰਮ ਕਰ ਲਈਏ।
ਚੱਲ ਵੇਖ ਲਾ, ਜੇ ਕੁੜੀ ਦੇ ਮੂੰਹ ਨੂੰ ਹੀ ਆ ਕਿ ਚੱਲ ਇਹ ਕਿ ਮੈਨੂੰ ਵੀ ਧੀ ਮਿਲ ਜੂਗੀ।
ਹਾਂ, ਬਸ ਮੈਨੂੰ ਵੀ ਇਹੋ ਹੀ ਆ ਵੀ ਉਹਨੂੰ ਮਾਂ ਮਿਲ ਜੇ।
ਹਾਂ, ਤੇ ਮੈਨੂੰ ਵੀ ਕੋਈ ਆਹ ਚ ਆਹ ਜਿਹਾ ਮਿਲ ਜੂਗਾ। ਉਦਾਂ ਤਾਂ ਮੈਂ ਨਾ ਜ਼ਿੰਦਗੀ ਤੋਂ ਨਾ ਤੇ ਕਹਿ ਲਓ ਕਿ ਮੇਰਾ ਤੇ ਮ- ਮਨ ਹੀ ਅੱਕ ਗਿਆ ਵੀ ਜ਼ਿੰਦਗੀ ਐਵੇਂ ਹੀ ਆ।
ਹਾਂ। ਹਾਂ, ਓਦਾਂ ਇਹ ਵੇਲੇ ਦੀ ਸਲਾਹ ਤੇ ਨੇਪਰੇ ਨਹੀਂ ਚੜ੍ਹਦੀ ਹੁੰਦੀ। ਮੰਮੀ ਤੇ ਕਹਿਣ ਡੇ ਸੀਗੇ ਵੀ ਜੇ ਤੂੰ ਏਦਾਂ ਦੀ ਸਲਾਹ ਕਰਨੀ ਆ ਤੇ ਫਿਰ ਵੇਖ ਲੈ ਤੂੰ ਕੱਲ ਨੂੰ ਜਾਈਂ। ਮੈਂ ਕੱਲ ਫਿਰ ਮੈਂ ਉੱਠਦੀ ਉੱਠਦੀ ਨੇ ਲੇਟ ਹੋ ਜਾਣਾ ਵਾ, ਫਿਰ ਨਿਆਣਿਆਂ ਨਾਲ ਲੱਗ ਜਾਣਾ, ਕਿਤੇ ਮੇਰਾ ਇੱਧਰੋਂ ਆਉਣ ਨੂੰ ਨਾ ਟਾਈਮ ਹੀ ਨਾ ਲੰਘ ਜੇ। ਤੇ ਤੁਹਾਡਾ ਨੰਬਰ ਵੀ ਨਹੀਂ ਸੀ ਨਾ ਲੱਗਦਾ ਹੁਣ ਮੇਰੇ ਕੋਲ ਪਹਿਲਾਂ।
ਨਹੀਂ, ਉਹ ਚ ਮੈਂ ਉਹ ਚਾਰਜ ਹੀ ਨਹੀਂ ਕੀਤਾ ਹੈਗਾ। ਹਾਂ।
ਆਹੋ, ਤੇ ਕੋਈ ਨਹੀਂ, ਫਿਰ ਮੈਂ ਤੁਹਾਨੂੰ ਨੰਬਰ ਲਿਖ ਕੇ ਦਿੰਨੀ ਆ ਤੇ ਤੁਸੀਂ ਮੈਨੂੰ ਨਾ ਸਵੇਰੇ ਦੱਸ ਦਿਓ ਇੱਕ ਵਾਰੀ ਸਲਾਹ ਕਰਕੇ।
ਸਲਾਹ ਮੈਂ ਕਿਹਨਾਂ ਕਰਨੀ ਆ, ਮੈਂ ਤੇ ਇਕੱਲੀ ਆ ਇੱਥੇ, ਨਾ ਤਾਂ ਭਰਜਾਈਆਂ ਹੀ ਆਂਢ ਗੁਆਂਢ ਚ ਬੋਲਦੀਆਂ ਵਾ, ਉਹ ਵੀ ਨਹੀਂ ਮੈਨੂੰ ਘਰ ਬਹਿ- ਜਾਣ ਦਿੰਦੀਆਂ ਵੀ ਜੇ ਮੈਂ ਜਾਂਦੀ ਕਹਿੰਦੇ ਰੋਂਦੀ ਰਹਿੰਦੀ ਆ। ਤੇ ਫਿਰ ਮਨ ਦੁਖੀ ਹੁੰਦਾ, ਫਿਰ ਮੈਂ ਇੱਥੇ ਹੀ ਬਹਿ ਛੱਡਦੀ ਆ।
ਹੂੰ। ਤੇ ਫਿਰ ਨਾ ਤੁਸੀਂ ਮੇਰੀ ਮੰਨੋ ਤੇ ਤੁਸੀਂ ਹਾਂ ਕਰ ਦਿਓ, ਤੁਹਾਡਾ ਜੀਵਨ ਸੌਖਾ ਹੋ ਜਾਊਗਾ ਅੱਗੇ। ਤੇ ਪਰ ਇਹ ਆ ਕਿ ਮੇਰੀ ਭੈਣ ਨਾ,
ਪਰ ਇਹ ਨਾ ਮੈਨੂੰ ਕਿਸਮਤ ਤੋਂ ਵੀ ਡਰ ਲੱਗਦਾ ਨਾ ਵੀ ਮੇਰੀ ਕਿਸਮਤ ਹੀ ਜਦ ਇਦਾਂ ਦੀ ਆ।
ਨਹੀਂ ਨਹੀਂ, ਇਹ ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਸੰਜੋਗ ਹੀ ਗਲਤ ਥਾਂ ਲਿਖੇ ਜਾਂਦੇ ਆ।
ਇਹ ਵੀ ਹੈ ਉਦਾਂ ਤੇ ਚਲੋ।
ਹਾਂ, ਤੇ ਪਰ ਇਹ ਆ ਵੀ ਮੇਰੀ ਭੈਣ ਨਾ ਨਿਆਣੀ ਨੂੰ ਨਾ ਆਪਣੀ ਆਪਣਿਆਂ ਧੀਆਂ ਪੁੱਤਾਂ ਵਾਂਗੂ ਹੀ ਸਮਝੀ। ਇਹ ਨਾ ਹੋਵੇ ਵੀ ਕੱਲ ਨੂੰ ਮੈਂ ਪਛਤਾਵਾਂ ਉੱਥੇ ਖੜ ਕੇ ਵੀ ਕਾਸ਼ ਮੈਂ ਇਹਦਾ ਨਾਂ ਰਿਸ਼ਤਾ ਕਰਵਾਇਆ ਹੁੰਦਾ।
ਪਰ ਇਹ ਹੈ ਨਾ ਕਿ ਉਹ ਮੈਨੂੰ ਮਾਂ ਸਮਝੂਗੀ।
ਉਹ ਤੇ ਨਿਆਣੀ ਆ, ਕਹਿੰਦੇ ਹੁੰਦੇ ਨਾ ਕੁੱਤਾ ਤੇ ਨਿਆਣਾ ਮੂੰਹ ਲਾਏ ਦਾ ਹੁੰਦਾ ਵਾ।
ਹਾਂ, ਇਹ ਤੇ ਹੈ ਹੀ ਆ। ਫਿਰ ਮਤਦਾਂ ਤੇ ਮਤਰੇਈਆਂ ਤੇ ਫਿਰ ਮਤਰੇਈਆਂ ਹੀ ਹੁੰਦੀਆਂ ਨਾ, ਕਹਿ ਫਿਰ ਇਹੀ ਲੋਕੀ ਕਹਿ ਦਿੰਦੇ ਇਹ ਮਤਰੇਈ ਆ।
ਆਹੋ। ਚਲੋ ਲੋਕਾਂ ਨੂੰ ਤੇ ਕੀ ਕਹਿਣਾ ਵਾ ਹਨਾ, ਲੋਕਾਂ ਦੇ ਤੇ ਜਿੰਨੀਆਂ ਮੂੰਹ ਓਨੀਆਂ ਗੱਲਾਂ ਹੁੰਦੀਆਂ ਵਾ। ਤੁਸੀਂ ਆਪਣੇ ਵੱਲੋਂ ਉਹਨੂੰ ਚੰਗਾ ਰੱਖਿਓ ਆਪਣੇ ਧੀਆਂ ਪੁੱਤਾਂ ਵਾਂਗੂ। ਤੁਹਾਡਾ ਕਿਹੜਾ ਹੈਗਾ ਵਾ ਕੋਈ ਵੀ ਜਿਹੜਾ ਤੁਹਾਡਾ ਹਨਾ ਵੀ ਵਾ। ਚਲੋ ਹੁਣ ਉਹ ਏਡੀ ਨਿਆਣੀ ਵੀ ਹੈਨੀ ਆ ਵੀ ਜਿਹੜੀ ਉਹਨੂੰ ਝਿੜਕ ਝੰਬ ਦੇਣੀ ਆ, ਫਿਰ ਵੀ ਅੱਧੀ ਕੁ ਤੇ ਉਹਦੀ ਦਾਦੀ ਨੇ ਹੀ ਸਿਖਾਲਤਾ ਵਾ ਤੇ ਦਾਦੀ ਉਹਦੀ ਨੂੰ ਵੀ ਮਨਾਉਣਾ ਔਖਾ ਹੋਣਾ ਵਾ ਮੇਰੇ ਲਈ।
ਹੂੰ।
ਪਰ ਇਹ ਆ ਵੀ ਮੈਨੂੰ ਇਹ ਆ ਵੀ ਨਿਆਣੀ ਵਾਸਤੇ ਮੈਂ ਕਰੂੰਗੀ।
ਹੂੰ।
ਚੱਲ ਜੇ ਤੂੰ ਭਲਾ ਕਰਨ ਡਈ ਆ ਤੇ ਚੱਲ ਵੇਖ ਲੈਨੇ ਆ।
ਹਾਂ ਚਲੋ ਠੀਕ ਆ ਫਿਰ ਹਨਾ, ਤੇ ਮੈਂ ਜਾ ਕੇ ਤੇ ਫਿਰ ਮੈਂ ਮੰਮੀ ਨੂੰ ਦੱਸੂੰਗੀ ਤੇ ਫਿਰ ਮੈਂ ਉਹਨਾਂ ਦੇ ਵੱਲ ਵੀ ਜਾ ਕੇ ਨਾ ਤੇ ਫਿਰ ਮੈਂ ਗੱਲ ਕਰਕੇ ਤੇ ਤੁਹਾਨੂੰ ਮੈਂ ਦੱਸ ਦੂੰਗੀ।
ਹਾਂ ਹਮ, ਚੱਲ ਕਰਕੇ ਵੇਖ ਲਈ ਗੱਲ ਫਿਰ। ਹਾਂ ਹਾਂ ਚੱਲ ਠੀਕ ਹੈ।
ਹਾਂ ਠੀਕ ਜੀ।
ਬਹਿ ਜਾ, ਰੋਟੀ ਖਾ ਕੇ ਚੱਲ ਜਾਈਂ ਫਿਰ।
ਨਹੀਂ ਬਸ ਹੁਣ ਚੱਲੀਏ, ਰੋਟੀ ਤੇ ਬਣੀ ਸੀ ਉੱਧਰ ਤੇ ਮੈਂ ਕਹਿਣ ਡਈ ਮੈਂ ਕਿਹਾ ਤੁਸੀਂ ਪਕਾਓ ਤੇ ਮੈਂ ਬਸ ਆ ਗਈ।
ਅੱਛਾ।
ਹਾਂਜੀ।
ਚੱਲ ਠੀਕ ਆ।
ਹਾਂਜੀ ਠੀਕ ਜੀ, ਚੰਗਾ।
ਚੱਲ। ਵੇਖ ਲਾ ਕਿੰਨੀ ਆਸ ਕਰਕੇ ਆਈ ਹੈ, ਪਰ ਮਤਰੇਈਆਂ ਨੂੰ ਕੋਈ ਨਹੀਂ ਚੰਗਾ ਸਮਝਦਾ ਹੁੰਦਾ। ਮੇਰੀ ਫੇਰ ਕਿਸਮਤ ਕਿਤੇ ਇਦਾਂ ਦੀ ਨਾ ਹੋ ਜੇ। ਮੈਨੂੰ ਤਾਂ ਡਰ ਹੀ ਲੱਗਦਾ ਵਾ ਰੱਬ ਦੇ ਰੰਗਾਂ ਤੋਂ। ਚਲੋ ਕੀ ਕਰ ਲੈਣਾ।
ਜਾਣਾ ਹੀ ਪੈਣਾ ਅੱਜ। ਚਲ ਦਸ ਮਿੰਟ ਹੋ ਆਉਂਦੇ ਆ ਕਿ ਇਹ ਅਗਲਿਆਂ ਕਹਿਣਾ ਆਇਆ ਨਹੀਂ। ਚਲ ਆ ਸਮਰੀਤ ਪੁੱਤ, ਆ ਮੈਂ ਨਾ ਪੱਗ ਪੂਣੀ ਕਰਾ।
ਹਾਂਜੀ।
ਕਰਾਉਣੀ ਆਉਂਦੀ ਆ?
ਨਾ।
ਲੈ ਅੱਗੇ ਤੇਰੀ ਮਾਂ ਹੁੰਦੀ ਤੇ ਵੇਲਾ ਕਰਾ ਦਿੰਦੀ ਹੁੰਦੀ ਝੱਟ ਹੀ। ਆ ਲੈ ਫੜ, ਉੱਠ, ਏਦਾਂ ਫੜ ਕੇ ਰੱਖ ਇੱਥੋਂ।
ਪਾਪਾ ਤੇ ਪੱਗ ਬੰਨ ਕੇ ਚੱਲੇ ਕਿੱਥੇ ਆ?
ਬੇਟਾ ਉਹ ਮੇਰਾ ਫਰੈਂਡ ਨਹੀਂ ਹੈਗਾ
ਹਾਂਜੀ।
ਜੱਸਾ, ਉਹਦੇ ਨਾਲ ਜਾਣਾ ਈ ਉਹ ਕੰਮ।
ਹੂੰ। ਮੈਨੂੰ ਵੀ ਲੈ ਜਾਂਦੇ, ਮੈਂ ਵੀ ਜਾਣਾ ਹੈਗਾ। ਮੈਂ ਇਕੱਲੀ ਕੀ ਕਰੂੰ ਘਰੇ?
ਚੱਲ ਪਿੱਛੇ ਥੋੜਾ ਜਿਹਾ। ਹੈਂ,
ਮੈਂ ਇਕੱਲੀ ਕੀ ਕਰੂੰ ਘਰੇ?
ਤੂੰ ਦਾਦੀ ਅੰਮਾ ਲੱਗ ਰਹੀ ਹੈ।
ਦਾਦੀ ਅੰਮਾ ਨਾ ਮੈਨੂੰ ਪੜ੍ਹਾਉਂਦੇ ਆ, ਫਿਰ ਮੈਂ ਕਿਹਦੇ ਕੋਲ ਪੜੂੰਗੀ?
ਕੋਈ ਨਹੀਂ, ਪੜੀ ਜਾਈ ਕੱਲੀ। ਪਿੱਛੇ ਨੂੰ ਹੋ ਥੋੜਾ ਜਿਹਾ ਨਾ, ਘੁੱਟ ਕੇ ਫੜ, ਖਿੱਚ ਕੇ ਰੱਖ ਨਾ।
ਓਏ।
ਤੇਰੀ ਮਾਂ ਸਾਰੀ ਪੱਗ ਮੈਂ ਨਾਲ ਪੂਣੀ ਕਰਾ ਦਿੰਦੀ ਹੁੰਦੀ ਸੀ, ਵੇਖ ਲਾ।
ਹੂੰ।
ਹੂੰ
ਮੈਨੂੰ ਆਂਦੀ ਨਹੀਂ ਆ।
ਤੂੰ ਵੀ ਹੁਣ ਸਿੱਖਣਾ ਕੋ ਨਾ ਕੋ। ਹੂੰ ਮੈਂ ਆ ਜਾਣਾ, ਛੇਤੀ ਆ ਜਾਣਾ ਉਹ।
ਠੀਕ ਆ।
ਆਹ ਆਹ, ਤੇ ਮਗਰੋਂ ਆਪਣੀ ਦਾਦੀ ਨੂੰ ਸਤਾਈ ਨਾ।
ਠੀਕ ਆ।
ਹੈਂ, ਪੜ੍ਹ ਲਈ ਬਹਿ ਕੇ।
ਹਾਂ, ਮੈਂ ਪੜ੍ਹਨ ਡਈ।
ਆਹ ਤੇ ਸਿਰ ਵੀ ਨਹਾ ਲਿਆ ਵਾ?
ਹਾਂ, ਨਹਾ ਲਿਆ ਹੈਗਾ ਮੈਂ, ਹਜੇ ਗਿੱਲਾ ਥੋੜਾ।
ਆਪੇ ਨਹਾਤਾ ਕਿ ਦਾਦੀ ਅੰਮਾ ਨੇ ਨਵਾਇਆ ਈ?
ਆਪੇ ਨਹਾਤਾ।
ਅੱਛਾ, ਸ਼ੈਂਪੂ ਪਾਇਆ ਸੀ?
ਹਾਂ।
ਚੱਲ ਸਿਆਣੀ ਹੋ ਗਈ ਮੇਰੀ ਧੀ ਹੁਣ। ਹੈਂ, ਚੱਲ ਪੜ੍ਹ।
ਪਾਪਾ ਜੀ।
ਹਾਂ।
ਮੈਂ ਖੇਡਣਾ ਹੈ।
ਮੇਰੇ ਨਾਲ ਖੇਡਣਾ ਵਾ? ਮੈਂ ਪੁੱਤ ਤੇਰੇ ਨਾਲ ਕੀ ਖੇਡੂੰਗਾ? ਤੂੰ ਤੇ ਬੱਚਿਆਂ ਲਈ ਖੇਡਾਂ ਖੇਡਣੀਆਂ ਵਾ।
ਬੱਚੇ ਨਹੀਂ।
ਖੇਡਣਾ ਵਾ? ਬੱਚੇ ਨਹੀਂ ਆ। ਕੋਈ ਗੱਲ ਨਹੀਂ, ਮੈਂ ਤੇਰੀ ਮੰਮੀ ਨਾਲ ਸਲਾਹ ਕਰਦਾ ਵਾਂ ਤੇ ਜੀ ਸਮਰੀਤ ਦੀਦੀ ਦਾ ਉਹਨਾਂ ਖੇਡਿਆ ਕਰਨਾ ਤੂੰ?
ਹੂੰ।
ਮੈਂ ਤੈਨੂੰ ਜਾਂ ਉੱਥੇ ਛੱਡ ਆਉਣਾ ਵਾ ਜਾਂ ਉਹਨੂੰ ਇੱਥੇ ਲਿਆ ਕਰਾਂਗੇ, ਉਹਨਾਂ ਖੇਡ ਲਿਆ ਕਰੇਂਗਾ ਤੂੰ?
ਹਾਂ।
ਠੀਕ ਆ।
ਹਾਂ।
ਮਨਪ੍ਰੀਤ, ਮਨਪ੍ਰੀਤ,
ਹਾਂਜੀ।
ਆ ਗੱਲ ਸੁਣੀ।
ਆਈ।
ਤੇਰੀ ਮੰਮਾ ਨੂੰ ਕਹਿਣਾ ਵਾ, ਤੂੰ ਵੀ ਮੰਮਾ ਨੂੰ ਆਵਾਜ਼ ਮਾਰ।
ਮਮਾ।
ਹਾਂਜੀ।
ਕਿਆ ਜੋ?
ਆ ਜਾਓ।
ਹਾਂਜੀ।
ਆ ਕਹਿੰਦਾ ਮੈਂ ਖੇਡਣਾ ਵਾ, ਬੱਚੇ ਹੈ ਨਹੀਂ ਕਹਿੰਦਾ।
ਖੇਡਣ ਬੱਚੇ ਤਾਂ ਵਾਕਿਆ ਹੀ ਨਹੀਂ ਆ।
ਆਹੋ।
ਕੱਲੇ ਕੱਲੇ ਨਿਆਣੇ ਹੋ ਗਏ ਆ ਤੇ ਨਿਆਣੇ ਵੀ ਕਿੰਨਾ ਖੇਡਣ।
ਜਾ ਪੁੱਤ, ਆਪਣੀ ਉਹ ਥਾਰ ਨਾਲ ਖੇਡ ਪੁੱਤ, ਚੰਗਾ।
ਮੈਂ ਕੀ ਕਹਿਣ ਡਈ ਸੀ, ਮੈਂ ਫਿਰ ਜਾ ਕੇ ਆਉਣਾ ਸੀਗਾ ਉਧਰ ਸਮਰੀਤ ਕੇ ਘਰ।
ਹਾਂ। ਤੇ ਤੂੰ ਮੈਨੂੰ ਦੱਸਿਆ ਹੀ ਨਹੀਂ।
ਦੱਸਣ ਤੇ ਉਹ ਡਈ ਸੀਗੀ ਵੀ ਹਾਂ ਹੂੰ ਜੇ ਕਰਨ ਡੇ ਆ, ਉਹਨਾਂ ਨੂੰ ਫੈਸਲਾ ਕਰਨਾ ਕਰਨਾ ਵਾ, ਆਪੇ ਕਰਨਾ ਵਾ।
ਹਾਂ। ਫੈਸਲਾ ਤਾਂ ਕਰਨਾ ਵਾ, ਪੱਕੀ ਹਾਂ ਹੋਏ ਤੇ ਫੇਰ ਹੀ ਆ ਗੱਲ ਕਰਾਂ ਮੈਂ।
ਹਾਏ ਹਾਏ, ਪਹਿਲਾਂ ਇਧਰੋਂ ਵੀ ਤੇ ਵਾਪਸ ਹੋ ਲਓ ਨਾ, ਫਿਰ ਮੈਂ ਉਹਨੂੰ ਫੋਨ ਕਰਕੇ ਤੇ ਫਿਰ ਪੱਕੀ ਹਾਂ ਪੁੱਛ ਲੈਣੀ।
ਕੋਈ ਨਹੀਂ, ਪੁੱਛ ਲੈਣਾ ਵਾ। ਉਹਦਾ ਕੀ ਕਹਿੰਦੇ ਉਹਦਾ ਮਾਹੌਲ ਚਾਲ?
ਮਾਹੌਲ ਚਾਲ ਤੇ ਪੂਰਾ ਸਨਾਟਾ ਹੀ ਉਹਨਾਂ ਦੇ ਘਰ। ਮਾਹੌਲ ਚਾਲ ਹੁੰਦਾ ਵਾ ਜਿੱਥੇ ਚਾਰ ਜੀ ਹੋਣ।
ਹੂੰ ਹੂੰ।
ਕੱਲੀ ਹੈਗੀ ਸੀ ਉੱਥੇ, ਕਾਹਦਾ ਮਾਹੌਲ ਚਾਲ ਹੋਣਾ ਸੀਗਾ।
ਕੁੜੀ ਨੂੰ ਨਾ ਤੰਗ ਕਰੇਗੀ?
ਨਹੀਂ ਨਹੀਂ, ਮੈਂ ਤੇ ਸੋਚਦੀ ਉਹ ਤੇ ਆਪ ਰੌਣਕ ਭਾਲਦੀ ਆ, ਟੱਬਰ ਚ ਆ ਜਾਣਾ ਵਾ।
ਹਾਂ। ਆ ਆਹੋ, ਉਹ ਵੀ ਦੁੱਖ ਸਮਝਦੀ ਆ ਬੰਦਾ।
ਹੋਰ ਨਾਲੇ ਜਿਹਦਾ ਆਪਣਾ ਨਾ ਨਾ ਮਾਂ ਪਿਓ ਹੋਵੇ, ਉਹਨੂੰ ਫਿਰ ਹੁੰਦਾ ਹੀ ਆ ਅਹਿਸਾਸ ਵੀ ਮਾਂ ਪਿਓ ਕੀ ਚੀਜ਼ ਆ, ਹਨਾ।
ਹੂੰ। ਉਹਦਾ ਸਮਰੀਤ ਨੂੰ ਵੀ ਮਾਂ ਮਿਲਦੀ ਚੰਗਾ ਹੀ ਆ।
ਤੇ ਹੋਰ ਕਿਉਂਕਿ ਜੇ ਆਪਣੀ ਹੋ ਆਪਣੀ ਵੀ ਨਾ ਨਾ ਹੋਵੇ ਫੇਰ ਹੀ ਪਤਾ ਲੱਗਦਾ ਅਗਲੇ ਦੇ ਦੁੱਖ ਦਾ,
ਹੂੰ। ਉਹ ਤੇ ਹੈ ਹੀ ਆ।
ਹਨਾ।
ਹੂੰ।
ਤੇ ਉਹ ਤੇ ਫਿਰ ਕਹਿਣ ਡਈ ਸੀਗੀ ਵੀ ਚਲੋ ਨਿਆਣੇ ਦੇ ਮੂੰਹ ਨੂੰ ਹਾਂ ਹੂੰ ਤੇ ਕਰਦੇ ਸੀਗੇ ਥੋੜੀ ਬਹੁਤੀ, ਤੇ ਬਾਕੀ ਫਿਰ ਮੈਂ ਕਿਹਾ ਇੱਧਰੋਂ ਪੁੱਛ ਕੇ ਤੇ ਫੇਰ ਹੀ ਮੈਂ ਫੋਨ ਕਰੂੰਗੀ। ਹੋਰ ਮੈਂ ਵਿੱਚ ਪ੍ਰਧਾਨ ਬਣ ਜਾ ਵੀ ਉਧਰੋਂ ਉਹਨੂੰ ਮੈਂ ਪੱਕੀ ਹਾਂ ਕਰਾ ਲਾਂ ਤੇ ਇੱਧਰੋਂ ਅਗਲੇ ਜਵਾਬ ਦੇ ਦੇਣ, ਤੇ ਉਹਦਾ ਤੇ ਦਿਲ ਫੇਰ ਢਹਿ ਜਾਣਾ ਵਾ।
ਆ ਉਹਦੀ ਪੁੱਛਾਂ ਮਾਂ ਨੂੰ ਵੀ ਜਾਂ ਉਹਦੇ ਨਾਲ ਗੱਲ ਕਰਾਂ ਸਿੱਧਾ ਹੀ ਨਹੀਂ?
ਨਹੀਂ, ਪਹਿਲਾਂ ਤੁਸੀਂ ਕਰੋ ਭਾਜੀ ਨਾਲ ਗੱਲ, ਕਿਉਂਕਿ ਜਿਹੜਾ ਵਾ ਅਗਲੇ ਉਹਨੇ ਹਮਸਫਰ ਬਣਨਾ ਉਹਦਾ, ਹਨਾ, ਉਹ ਤਿਆਰ ਹੋਊਗਾ ਤੇ ਫੇਰ ਹੀ ਆ ਮਾਂ ਨੂੰ ਪੁੱਛਣ ਦਾ ਫਾਇਦਾ ਕੋਈ।
ਹਾਂ। ਆਹੋ, ਉਹ ਤਾਂ ਹੈ ਹੀ ਆ। ਹੂੰ। ਉਹ ਤਾਂ ਹੈ ਹੀ ਆ।
ਆਹੋ, ਤੇ ਤੁਸੀਂ ਪਹਿਲਾਂ ਗੱਲ ਕਰੋ ਭਾਜੀ ਨਾਲ ਤੇ ਫਿਰ ਤੁਸੀਂ ਉਹਦੀ ਮੰਮੀ ਨਾਲ ਆਪੇ ਉਹ ਕਰ ਲੂਗਾ, ਤੇ ਜੇ ਨਾ ਹੋਊਗਾ ਤੇ ਫਿਰ ਤੁਸੀਂ ਫਿਰ ਆਪਾਂ ਚੱਲ ਜਾਂਗੇ ਕਰਨ।
ਆਹੋ।
ਚੱਲ ਵੇਖ ਲੈਂਦੇ ਆ ਫਿਰ, ਪਹਿਲਾਂ ਉਹਨਾਂ ਕਰਦੇ ਗੱਲ ਤੇ ਮਾਂ ਨਾਲ ਆਪਾਂ ਦੋਵੇਂ ਕਰ ਲਾਂਗੇ।
ਆਹੋ। ਹਾਂਜੀ।
ਹੂੰ।
ਹਾਂ, ਤੇ ਫਿਰ ਇਧਰੋਂ ਪੱਕੀ ਹਾਂ ਹੋਊਗੀ ਨਾ, ਤੇ ਫਿਰ ਮੈਂ ਉਧਰ ਹਾਂ ਉਹਨੂੰ ਫੋਨ ਕਰਕੇ ਤੇ ਪੁੱਛੂੰਗੀ।
ਕਿਉਂਕਿ ਹੂੰ ਆਹੋ ਫਿਰ।
ਕਿਉਂਕਿ ਅਹ ਆਪਾਂ ਹੀ ਨਾ ਕਿਸੇ ਲਈ ਹੋਰ ਸੋਚਣ ਦੇ ਹੁੰਦੇ ਆ ਤੇ ਅਗਲਾ ਪਤਾ ਨਹੀਂ ਆਪਣੇ ਰੰਗਾਂ ਦੇ ਵਿੱਚ ਹੁੰਦਾ ਵਾ।
ਠੀਕ।
ਹੋਰ ਅਸੀਂ ਸੋਚੀ ਜਾਈਏ ਵੀ ਸਮਰੀਤ ਲਈ ਸਹੀ ਆ ਹਨਾ, ਤੇ ਅਗਲੀ ਦਾਦੀ ਉਹਦੀ ਮੰਨੇ ਨਾ, ਤੇ ਫਿਰ ਅਸੀਂ ਕੀ ਕਰਨਾ ਹਨਾ।
ਹੂੰ ਹੂੰ ਆਹੋ, ਮੈਂ ਤਾਂ ਤੈਨੂੰ ਪੁੱਛਣ ਡਿਆ ਸੀ, ਦਾਦੀ ਨਾਲ ਗੱਲ ਕਰਾਂਗੇ ਜਾਂ ਜੋਏ ਨਾਲ ਕਰਾਂ। ਹੂੰ
ਨਹੀਂ, ਪਹਿਲਾਂ ਤੁਸੀਂ ਗੱਲ ਕਰੋ ਜੋਧੇ ਭਾਜੀ ਨਾਲ ਤੇ ਫਿਰ ਤੁਸੀਂ ਗੱਲ ਕਰਿਓ ਉਹਦੀ ਮੰਮੀ ਨਾਲ।
ਹੂੰ ਉੱਦਾਂ ਕਰਨਾ ਆਪਾਂ ਚੰਗਾ ਹੀ ਡੇ ਆ।
ਵੈਸੇ ਤੇ ਜੇ ਕਹਿੰਦੇ ਹੁੰਦੇ ਦੋ ਸਿਰ ਜੋੜਨੇ ਜਿਹੜੇ ਉਹ ਪੁੰਨ ਦਾ ਹੀ ਕੰਮ ਹੁੰਦਾ ਵਾ।
ਆਹੋ, ਸਿਰ ਤੇ ਜੁੜ ਜਾਣਗੇ, ਮੈਂ ਕਿਹਾ ਕੁੜੀ ਨਾ ਨਾ ਰੁੱਲ ਜੇ ਵਿਚਾਰੀ।
ਨਹੀਂ ਰੋਲਦੀ, ਇਹ ਤੇ ਹੁਣ ਗਰੰਟੀ ਤੇ ਕੋਈ ਹੈ ਨਹੀਂ ਆ ਮਤਲਬ।
ਹੂੰ।
ਹੁਣ ਇਹ ਥੋੜਾ ਵਾ, ਹੁਣ ਜੇ ਮੈਂ ਘੜੀ ਪਲ ਗਈ ਤੇ ਘੜੀ ਪਲ ਦੇ ਵਿੱਚ ਤੇ ਹਰ ਕੋਈ ਜਿਹੜਾ ਉਹ ਜੀ ਜੀ ਕਰਕੇ ਤੇ ਚੰਗਾ ਹੀ ਮਿਲਦਾ ਵਾ ਹੱਸ ਕੇ ਹੀ। ਸੁਭਾਅ ਦਾ ਤੇ ਪਤਾ ਉਦੋਂ ਲੱਗਦਾ ਜਦੋਂ ਘਰ ਦੇ ਵਿੱਚ ਰਹੀਏ ਸਹੀਏ, ਜਦੋਂ ਅਹ ਚਾਰ ਜ਼ਿੰਮੇਵਾਰੀਆਂ ਸਿਰ ਤੇ ਪੈਣ, ਫਿਰ ਪਤਾ ਲੱਗਦਾ ਸੁਭਾਅ ਦਾ ਵੀ ਕਿੱਦਾਂ ਦਾ ਵਾ ਤੇ ਕੋਈ ਕਿੱਦਾਂ ਦਾ ਨਹੀਂ ਆ।
ਆਹੋ।
ਮਿਲੀਏ ਵਰਤੀਏ ਕਿਸੇ ਨਾਲ।
ਆਹੋ, ਪਿਓ ਤੇ ਚਲੋ ਪਿਓ ਤੇ ਪਿਆਰ ਕਰਦਾ ਆਪਣੀ ਧੀ ਨਾਲ ਹਨਾ।
ਹੂੰ।
ਅੱਗੇ ਦਾਦੀ ਗੁੱਸੇ ਮਾੜਾ ਮੋਟਾ ਹੁੰਦੀ, ਜੇ ਉਹ ਵੀ ਗੁੱਸੇ ਹੋਣ ਡਿਆ ਵੀ ਫਿਰ ਮੈਨੂੰ ਹੋਰ ਤਰ੍ਹਾਂ ਹੁੰਦਾ ਨਾ।
ਕਈ ਵਾਰੀ ਨਿਆਣੇ ਨੂੰ ਜਿਹੜਾ ਵਾ ਨਾ ਉਹ ਝਿੜਕਦਾ ਵੀ ਬੰਦਾ ਉਹਦੇ ਭਲੇ ਵਾਸਤੇ ਹੀ ਆ।
ਉਹ ਹੈ ਹੀ ਆ। ਹੂੰ
ਹਾਂ, ਪਰ ਇਹ ਆ ਵੀ ਫਿਰ ਵੀ ਉਹ ਨਿਆਣੀ ਆ ਅਜੇ, ਤੇ ਫਿਰ ਦਾਦੀ ਨੇ ਵੀ ਕਿੰਨਾ ਕੁ ਚਿਰ ਬਹਿ ਰਹਿਣਾ ਵਾ।
ਚੱਲ ਕੋਈ ਨਹੀਂ, ਮੈਂ ਵੇਖਣਾ ਫਿਰ ਜੋ ਵੇਖਦਾ ਬਾਹਰ ਬੂਰ ਟੱਕਰਦਾ ਕਰਦਾ ਗੱਲ।
ਹੂੰ। ਆਹੋ, ਨਹੀਂ ਕੋਈ ਨਹੀਂ, ਜੇ ਨਾ ਵੀ ਟੱਕਰੂਗਾ ਤੇ ਆਪ ਚੇਚ ਕਰਕੇ ਟੱਕਰ ਲਿਓ ਤੁਸੀਂ।
ਆਹੋ, ਘਰੋਂ ਬਾਹਰ ਉਹ ਫੇਰ ਗੱਲ ਕਰੂੰ, ਮੈਂ ਮਾਂ ਸਾਹਮਣੇ ਥੋੜ੍ਹਾ ਕਰਨੀ ਗੱਲ।
ਚੱਲ ਮਾਂ ਨੇ ਕਿਹੜਾ ਨਾਲ ਬਹਿ- ਉੱਥੇ ਜੁੜ ਕੇ ਬਹਿ ਜਾਣਾ ਵਾ, ਗੱਲ ਕਰਨ ਨੂੰ ਬੜਾ ਟਾਈਮ ਹੁੰਦਾ ਵਾ।
ਉਹ ਤੈਨੂੰ ਪਤਾ ਨਾ ਮਾਈਆਂ ਦੇ ਬੜੇ ਕੰਨ ਹੁੰਦੇ ਆ।
ਆਹੋ, ਕੋਈ ਨਹੀਂ, ਤੁਸੀਂ ਫੋਨ ਕਰਕੇ ਤੇ ਉਹਨੂੰ ਸੱਦ ਲਿਓ ਬਾਹਰ ਜਾਂ ਜਿੱਥੇ ਵੀ ਮਿਲਣਾ ਹੋਊਗਾ ਤੇ ਮਿਲ ਲਿਓ।
ਚੱਲ
ਗੱਲ ਕਰਕੇ ਤੇ ਫਿਰ ਮੈਂ ਉਹਦੇ ਨਾਲ ਗੱਲ ਕਰੂੰਗੀ।
ਚੱਲ ਠੀਕ ਆ।
ਹਾਂ, ਨਿਆਣਾ ਵੀ ਕਹਿੰਦਾ ਰਹਿੰਦਾ ਤੇ ਤੁਸੀਂ ਏਦਾਂ ਉਹਨੂੰ ਕਿਹੋ, ਉਹਨੂੰ ਕਹੋ ਜੇ ਏਦਾਂ ਕਰੇ ਵੀ ਜਾਂ ਤੇ ਫਿਰ ਸਮਰੀਤ ਦੀ ਮੇਰੇ ਕੋਲ ਟਿਊਸ਼ਨ ਹੀ ਰੱਖ ਲਾ, ਚੱਲ ਘੜੀ ਆਇਆ ਕਰੂਗੀ ਤੇ ਅਸੀਂ ਕਢਾ ਕਢੂ ਦਿਆ ਕਰਾਂਗੇ ਨਾਲੇ ਨਾਲੇ ਮੁੰਡਾ।
ਹੂੰ। ਆਹੋ ਨਾ ਗੁਰ ਗੁਰਵਰ ਖੇਡ ਲਿਆ ਕਰੂਗਾ।
ਆਹੋ, ਤੇ ਮੈਂ ਓਦਾਂ ਵੀ ਤੁਹਾਡੇ ਨਾਲ ਸਲਾਹ ਕਰਨੀ ਸੀਗੀ ਵੀ ਜੇ ਮੈਂ ਟਿਊਸ਼ਨਾਂ ਹੀ ਰੱਖ ਲਾਂ ਨਿਆਣਿਆਂ ਦੀਆਂ ਤੇ ਨਿਆਣੇ ਆਉਣਗੇ ਚਾਰ, ਤੇ ਆਪਣਾ ਵੀ ਨਿਆਣਾ ਨਾਲ ਉਹਨਾਂ ਦੇ ਰੁੱਝਿਆ ਰਹੂਗਾ।
ਹੂੰ ਹੂੰ ਆਹ ਨਾਲੇ ਪੜ੍ਹਨ ਪੈਂਦਾ ਵਾ ਆਨੇ ਬਹਾਨੇ ਨਾਲ।
ਆਹੋ, ਆ ਜਾ ਹਨਾ, ਏਦਾਂ ਵੀ ਨਿਆਣੇ ਇਕੱਲੇ ਇਕੱਲੇ ਹੀ ਰਹਿ ਗਏ ਆ।
ਆਹੋ,
ਉਹਦਾ ਆਪਣੇ ਸਮੇਂ ਚੰਗੇ ਸੀਗੇ ਦੋ ਚਾਰ ਨਿਆਣੇ।
ਉਹ ਇਦਾਂ ਵੀ ਟਿਊਸ਼ਨ ਦਾ ਤਾਂ ਚਲੋ ਬਹਾਨਾ ਹੁੰਦਾ ਕੁੜੀ ਆ ਜਾਂਦੀ, ਇਦਾਂ ਵੀ ਕੁੜੀ ਲਈਏ ਫਿਰ ਲੋਕੀ ਕੁੜੀ ਦਿੰਦੇ ਵੀ ਨਹੀਂ ਨਾ ਕੋਈ ਹਨਾ, ਮਾਹੌਲ ਨਹੀਂ ਠੀਕ ਹੈਗਾ ਹਨਾ।
ਨਹੀਂ ਕ- ਕੋਈ ਗੱਲ ਦਾ। ਹਾਂਜੀ। ਹੂੰ, ਭਾਵੇਂ ਆਪਣੇ ਵੱਲੋਂ ਅਸੀਂ ਜਿੰਨਾ ਮਰਜ਼ੀ ਕਹੀਏ ਅਸੀਂ ਬੜੇ ਆ।
ਚੱਲ ਸਾਰੇ ਇੱਕੋ ਜਿਹੇ ਨਹੀਂ ਨਾ ਹੁੰਦੇ।
ਹਾਂਜੀ। ਹੂੰ।
ਚਲ ਠੀਕ ਹੈ ਫਿਰ।
ਚਲ ਕੋਈ ਨਹੀਂ, ਫਿਰ ਤੁਸੀਂ ਕਰਿਓ।
ਹੂੰ, ਮੈਂ ਕਰਦਾ।
ਹੂੰ।
ਹਾਏ ਹਾਏ, ਅੰਦਰਾਂ 'ਚ ਫੇਰਿਆ ਵਾ। ਹੁਣ ਮੇਰੇ ਕੋ ਕਿੱਥੇ ਹੁੰਦਾ ਕੰਮ, ਮੇਰਾ ਕਿਤੇ ਲੱਕ ਟੁੱਟ ਹੀ ਗਿਆ। ਕੀ ਕਰਾਂ ਮੈਂ, ਬੜੀ ਔਖੀ ਹੋਈ ਆ ਮੈਂ। ਅੰਤਰਾ ਕਿਤੇ ਮੈਂ ਬਹਿ ਬਹਿ ਕੇ ਪਹਿਲਾਂ ਬੈਠੀ ਬੈੱਡ ਦੇ ਉੱਤੇ, ਫੇਰ ਉੱਠ ਕੇ ਹੁਣ ਫੇਰ ਡਹਿ ਪਈ ਆ ਫੇਰ। ਮੇਰੇ ਕੋ ਨਹੀਂ ਫਿਰਦਾ। ਪਤਾ ਨਹੀਂ ਕੁੜੀ ਕਿੱਥੇ ਗਈ ਹੈ। ਹੈਂ, ਵੇਖਾਂ ਭਲਾ ਉਹਨੂੰ ਕਿੱਥੇ ਆ। ਉਹਨੂੰ ਆਨੀ ਤੂੰ ਫੇਰ ਤੇ ਨਾਲੇ ਦਿਸਣ ਨਹੀਂ ਡਈ ਕਿਤੇ। ਇੱਧਰ ਵੇਖ, ਵੇਖਾਂ ਕਿਤਾਬ ਫੜ ਕੇ ਤੇ ਬਹਿ ਗਈ ਆ। ਤੈਨੂੰ ਇੰਨਾ ਨਹੀਂ ਪਤਾ ਵੀ ਦਾਦੀ ਨਾਲ ਕੰਮ ਕਰਾਉਣਾ, ਜੇ ਮੈਂ ਤੈਨੂੰ ਆਖਾਂ ਤੇ ਫੇਰ ਹੀ ਤੂੰ ਕਰਨਾ ਹੁੰਦਾ ਵਾ।
ਮੇਰਾ ਤੇ ਕੱਲ ਨੂੰ ਪੇਪਰ, ਤਾਂ ਕਰਕੇ ਕਿਹਾ ਸੀ ਮੈਂ।
ਫੇਰ ਪੜ੍ਹਦੀ ਰਵੀਂ ਤੇ ਪਹਿਲਾਂ ਮੇਰੇ ਕੋਲ ਝਾੜੂ ਨਹੀਂ ਫਿਰਦਾ, ਮੈਂ ਤਾਂ ਸਾਹ ਲੈ ਲੈ ਕੇ ਝਾੜੂ ਫੇਰਿਆ, ਨਾਲੇ ਤੈਨੂੰ ਜਾਚ ਆਊਗੀ। ਲੈ ਫੜ ਝਾੜੂ ਤੇ ਫੇਰ। ਅੰਦਰਾਂ ਤੇ ਫੇਰ ਦਿੱਤਾ ਵਾ ਤੇ ਹੁਣ ਉੱਧਰ ਰਹਿ ਗਿਆ ਵਾ, ਫੇਰ ਲਾ। ਸਿਰ ਵਾਹਿਆ ਤੇ ਵੇਖਾਂ, ਨਹਾਤਾ ਵੇਖਾਂ ਕਿਤੇ ਉਤਰਾ ਹੀ ਪੁੱਤ ਹੈ ਵਾ ਤੇਰੇ। ਕਿਤੇ ਤੂੰ ਸ਼ੈਂਪੂ ਦੇ ਚੱਜ ਨਾਲ ਪਾਉਂਦੀ ਨਹੀਂ ਕਰ, ਮੈਂ ਤੇਰੇ ਗੁੱਤ ਕਰਦਾ ਮਾੜੀ ਮੋਟੀ। ਗੁੱਤ ਹੁਣ ਮੈਂ ਕਰਤੀ ਗਾ ਤੇ ਸਵੇਰੇ ਮੈਂ ਵਾਹ ਦੂੰਗੀ। ਤੇ ਹੁਣ ਚੰਗੀ ਤਰ੍ਹਾਂ ਝਾੜੂ ਫੇਰ। ਮੈਂ ਬਹਿ ਕੇ ਤੇ ਤੈਨੂੰ ਵੇਹਨੀ ਆ, ਮਗਰ ਘੱਟਾ ਨਾ ਛੱਡੀ ਜਾਵੀਂ। ਅੰਦਰਾਂ ਚੋਂ ਵੇਖ ਮੈਂ ਕਿੱਡਾ ਸੋਹਣਾ ਹੋਈ ਤਾਈ, ਤੇ ਹੁਣ ਨੀ ਮੇਰੇ ਚ ਹਿੰਮਤ ਹੈਗੀ। ਚੰਗੀ ਤਰ੍ਹਾਂ ਝਾੜੂ ਫੇਰ, ਮਗਰ ਵੇਖ ਕਿਸ ਤਰ੍ਹਾਂ ਉਤਰੇ ਤੇ ਤੂੰ ਘੱਟਾ ਛੱਡੀ ਜਾਣ ਡਈ ਆ। ਅਕਲ ਸਿੱਖ ਲਾ ਕੋਈ, ਤੈਨੂੰ ਅਕਲ ਆਊਗੀ। ਇਹ ਕਰਨਾ ਹੀ ਪੈਣਾ, ਮੈਂ ਬਹਿ ਨਹੀਂ ਰਹਿਣਾ ਤੇਰੇ ਕੋਲ। ਦਾਣਾ ਫੇਰ ਦਾਣਾ ਤੇ ਤੇਰਾ ਛੋਲਾ ਫੇਰ। ਤੂੰ ਤਾਂ ਇੰਨੇ ਕੁ ਥਾਂ 'ਚ ਹੀ ਡਈ ਆ। ਕੱਢ ਲਾ, ਕੱਢ ਲਾ ਕੂੜਾ ਗਾਂਹ। ਇਧਰੋਂ ਵੀ ਮਾਰ, ਥੱਲੇ ਵੀ ਹੋ ਥੋੜਾ ਮਾਰ ਲਿਆ ਕਰ।